ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬਰਗਾੜੀ ਦੇ ਵਿੱਚ। ਬਰਗਾੜੀ ਪਿੰਡ ਜਿਹੜਾ ਮਿੱਤਰੋ ਇੱਕ ਇਤਿਹਾਸਕ ਨਗਰ ਆ, ਔਰ ਜਦੋਂ ਤੁਸੀਂ ਫਰੀਦਕੋਟ ਤੋਂ ਵੱਡੇ ਹਾਈਵੇ ਤੋਂ ਫੜ ਕੇ ਬਠਿੰਡੇ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਬਰਗਾੜੀ ਆਉਂਦਾ। ਬਰਗਾੜੀ ਤੁਸੀਂ ਸਾਰਾ ਪਾਰ ਕਰ ਲੈਣਾ ਵਾ ਮਿੱਤਰੋ, ਤੇ ਸੂਆ ਆਊਗਾ। ਸੂਏ ਦੇ ਤੁਸੀਂ ਜਿੱਧਰਲੇ ਪਾਸੇ ਨੂੰ ਪਾਣੀ ਵਗਦਾ ਉਧਰਲੇ ਪਾਸੇ ਨੂੰ ਮੁੜ ਜਾਣਾ ਮਿੱਤਰੋ। ਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ, ਤੇ ਨੰਬਰ ਸਕਰੀਨ ਤੇ ਲਾ ਦੂੰਗਾ, ਉਹ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਬਾਈ ਹੁਣਾਂ ਨਾਲ ਅੱਗੋਂ ਰਾਬਤਾ ਕਾਇਮ ਕਰ ਲਿਆ ਜੇ। ਇੱਕ ਸਾਹੀਵਾਲ ਦਾ ਕ੍ਰਾਸ ਵਹਿੜ ਵਿਕਾਊ ਆ ਮਿੱਤਰੋ ਬਾਈ ਹੁਣਾਂ ਦੀ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਗੱਲਬਾਤ ਮਾਲਕ ਨਾਲ ਹੀ ਕਰ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਤੁਸੀਂ ਵਧੀਆ ਬਈ।
ਸਿਹਤਾਂ ਦੇ ਪਰਿਵਾਰ ਬਾਈ? ਠੀਕ ਆ। ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੇ ਆਪਣੀ?
ਬਲਵੰਤ ਜੀ।
ਹਾਂਜੀ, ਬਲਵੰਤ।
ਬਲਵੰਤ।
ਬਲਵੰਤ ਵੀਰੇ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ?
ਹਾਂਜੀ।
ਠੀਕ ਹੈ ਬਾਈ। ਸੂਏ ਦੇ ਨਾਲ ਜਿੱਧਰੋਂ ਪਾਣੀ ਵਗਦਾ ਉਧਰਲੇ ਪਾਸੇ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਜਿਹੜੀ ਵੈੜ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਪਹਿਲਾ ਸੂਆ ਜੀ।
ਪਹਿਲਾਂ ਪਲੂਣੀ ਆ।
ਹਾਂਜੀ।
ਕਿੰਨੇ ਦਿਨ ਬਾਕੀ ਆ ਇਹਦੇ ਬਾਈ?
ਇਹ ਬਾ ਪੰਜ ਸੱਤ ਦਿਨ ਲੈ ਜੂ ਜੀ।
ਪੰਜ ਸੱਤ ਦਿਨ ਲੈ ਜਾਊਗੀ। ਠੀਕ ਹੈ ਵੱਡੇ ਬਾਈ। ਕੋਈ ਸੀਮਨ ਸੂਮਨ ਤਾਂ ਭਰਾਇਆ ਹੋਇਆ ਕਿ ਟੀ ਸਾਣ ਤੋਂ ਹੀ ਕ੍ਰਾਸ ਕਰਾਈ ਸੀ?
ਨਹੀਂ, ਇਹ ਸਿਮ ਨਹੀਂ ਭਰਾਏ ਹੂੰ, ਪਰ ਕੋਈ ਆਪਣੇ ਕੋਲ ਡਿਟੇਲ ਨਹੀਂ।
ਰਿਕਾਰਡ ਨਹੀਂ ਹੈਗਾ। ਠੀਕ ਹੈ ਵੱਡੇ ਬਾਈ।
ਹਾਂਜੀ।
ਉਂਝ ਸੀਲ ਠੰਡੀ, ਹੱਥ ਉੱਥੇ ਮਰਾ ਲੈਂਦੀ ਹੈ ਵੀਰੇ ਜਿਵੇਂ ਮਰਜ਼ੀ ਹੈ, ਉਵੇਂ ਨਹੀਂ ਕੋਈ ਚੱਕਰ ਹੈਗਾ ਹਨਾ।
ਹਾਂ ਹਾਂ, ਵਧੀਆ ਜੀ। ਹਾਂਜੀ। ਹਾਂ, ਐ ਕੋਈ ਵਾਸਤਾ ਨਹੀਂ ਜੀ।
ਦੁੱਧ ਵੀ ਦੇ ਦੂ ਤੇਰਾਂ ਚੌਦਾਂ ਕਿਲੋ ਵੱਛੀ ਪਹਿਲੇ ਸੂਏ।
ਹਾਂ, ਦੁੱਧ ਦੇ ਦਿਓ ਜੀ।
ਹੂੰ ਚੋਣ ਚਾਣ ਕਿਵੇਂ ਆ ਵੱਡੇ ਬਾਈ? ਹੈ ਹਜੇ ਤਾਂ ਕੋਈ ਪਤਾ ਨਹੀਂ ਹਨਾ।
ਪਹਿਲਾ ਸੂਆ ਜੀ, ਫਿਰ ਇਹ ਤਾਂ। ਹਾਂਜੀ।
ਹੂੰ ਉਂਝ ਜਿਵੇਂ ਤੁਸੀਂ ਨਵਾਉਣੇ ਨਵਾਉਣੇ ਥਣਾ ਥਣਾ ਨੂੰ ਨਹਾਉਣ ਨੂੰ ਠੰਡੀ ਸੀਲ ਆ।
ਹਾਂ, ਨਹੀਂ ਨਹੀਂ, ਕੋਈ ਵਾਸਤਾ ਨਹੀਂ, ਐ ਮੌਜ ਨਾਲ ਖੜ ਜਾਂਦੀ ਹੈ। ਹਾਂਜੀ।
ਠੀਕ ਆ ਬਾਈ। ਅੱਛਾ, ਰੇਟ ਵੀਰੇ ਕੀ ਰੱਖਿਆ ਬਾਈ?
ਰੇਟ ਇਕਵੰਜਾ ਹਜ਼ਾਰ ਜੀ।
ਇਕਵੰਜਾ ਹਜ਼ਾਰ ਜੀ।
ਹਾਂਜੀ।
ਮਾਣ ਤਾਣ ਕਰ ਦਾਂਗੇ ਵਿੱਚੋਂ।
ਹਾਂ, ਮਾਨਤਾਨ ਕਰ ਦਾਂਗੇ।
ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ
ਨੰਬਰ ਦੇ ਨੇ ਬਾਹਠ ਤਿੰਨ ਬਾਨਵੇਂ ਬਵੰਜਾ ਛੇ ਚੁਰਾਸੀ ਜੀ।
ਜੀ? ਇੱਕ ਵਾਰੀ ਹੋਰ ਬੋਲੀਏ ਜੀ।
ਬਾਹਠ ਤਿੰਨ ਬਾਨਵੇਂ ਬਵੰਜਾ ਛੇ ਚੁਰਾਸੀ।
ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਪਲੂਣ ਆ, ਪਹਿਲਾ ਸੂਆ ਸੂਣਾ ਕਰਮਾਂ ਵਾਲੀ ਨੇ, ਹਜੇ ਦਿਨ ਬਈ ਪੰਜ ਸੱਤ ਕੱਢਦੀ ਆ। ਪਲੀ ਸੰਭੀ ਵਜਨ ਵਾਲੀ ਜਾਨ ਵਾਲੀ ਵਹਿੜ ਆ, ਲੀਵੇ ਲੂਵੇ ਵੱਲੋਂ ਵੀ ਖਰੀ ਆ ਜਿੰਨੀ ਹੈਗੀ ਆ ਬਾਈ, ਕਹਿਣ ਵਾਲੀ ਗੱਲ ਨਹੀਂ ਕਿ ਤੁਹਾਨੂੰ ਪਸੰਦ ਆਊਗੀ ਵੀਰੇ। ਬਾਕੀ ਇੱਕ ਗੱਲ ਹੋਰ ਆ ਵੀ ਦੁੱਧ ਵੀ ਮਈਆਂ ਵਰਗਾ ਤੇ ਸੰਘਣਾ ਦੁੱਧ ਦਊਗੀ ਬਾਈ। ਤੇ ਜਿਹੜੇ ਭਰਾ ਨੂੰ ਚਾਹੀਦੀ ਹੈ ਵੀਰੇ ਬਾਈ ਨਾਲ ਰਾਬਤਾ, ਇੱਥੇ ਬਾਹਰ ਹੀ ਬਣ ਦਿਓ ਜੀ ਬਾਈ ਨਾਲ। ਲੈ ਮਿੱਤਰੋ ਦੇਖ ਸਕਦੇ ਹੋ ਵੀ ਕਰਮਾਂ ਵਾਲੀ ਨੂੰ, ਔਰ ਇਹਦਾ ਰੇਟ ਜਿਹੜਾ ਇਕਵੰਜਾ ਹਜ਼ਾਰ ਰੁਪਈਆ, ਪੰਜਾਹ ਤੇ ਇੱਕ ਹਨਾ ਬਾਈ, ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ ਬਾਈ, ਤੇ ਵੱਡੇ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ। ਬਾਕੀ ਜਾਣਕਾਰੀ ਤੁਸੀਂ ਬਾਈ ਫੋਨ ਤੇ ਲੈ ਲਿਓ। ਧੰਨਵਾਦ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ।